ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ।
ਤੇ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਬਕਾ ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਤੇ ਸਤਿਕਾਰਯੋਗ ਸਾਡੀ ਜਿਹੜੀ ਪ੍ਰੈਸ ਪਹੁੰਚੀ ਆ, ਤੇ ਜਿੰਨੇ ਵੀ ਅੱਜ ਪੰਚ ਸਰਪੰਚ ਪਿੰਡਾਂ ਤੋਂ ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ ਇੱਥੇ ਪਹੁੰਚੇ ਆ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਜੋ ਅੱਜ ਤੁਹਾਡਾ ਇਹ ਠਾਠਾਂ ਮਾਰਦਾ ਇਕੱਠ ਹੈ, ਬਾਦਲ ਸਾਹਿਬ, ਇਹ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਸੀ। ਇਹ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਸੀ, ਕਿਉਂਕਿ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਇਸ ਹਲਕੇ ਲਈ ਬਹੁਤ ਵੱਡੇ ਕੰਮ ਕੀਤੇ ਆ। ਅੱਜ ਦੇ ਲੀਡਰ ਮੈਂ ਵੇਖ ਰਿਹਾ, ਚੀਚੀ ਨੂੰ ਖੂਨ ਲਾ ਕੇ ਆਪ ਨੂੰ ਸ਼ਹੀਦ ਕਹਾ ਰਹੇ ਆ। ਇੱਕ ਅੱਧਾ ਕੋਈ ਪੁਲ ਬਣਾਤਾ, ਕੋਈ ਸੜਕ ਇੱਕ ਅੱਧੀ ਬਣਾਤੀ ਆ ਤੇ ਕਹਿੰਦੇ ਬਹੁਤ ਵੱਡੇ ਕੰਮ ਕਰਤੇ ਆ। ਇਸ ਏਰੀਆ ਦੇ ਵਿੱਚ ਬਾਦਲ ਸਾਹਿਬ ਨੇ ਦੋ ਦੋ ਹਜ਼ਾਰ ਦੇ ਉੱਤੇ ਪੈਲੀਆਂ ਲੋਕਾਂ ਦੀਆਂ ਪੱਕੀਆਂ ਕੀਤੀਆਂ ਆ। ਭਰਾ ਬੈਠੇ ਆ, ਮੈਂ ਪਿੰਡਾਂ 'ਚ ਜਾਨਾ, ਲੋਕ ਦੱਸਦੇ ਆ, ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ ਕਿ ਸਾਡੀ ਅੱਜ ਜੇ ਅਸੀਂ ਖੁਸ਼ਹਾਲੀ ਦੇ ਵਿੱਚ ਜੀ ਰਹੇ ਆ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਦੌਲਤ ਜੀ ਰਹੇ ਆ। ਬੰਬੀਆਂ ਦੇ ਕਨੈਕਸ਼ਨ ਨਹੀਂ ਸੀ ਹੈਗੇ, ਤੁਸੀਂ ਲੰਗਰ ਲਾਤੇ ਆਪਣੀ ਸਰਕਾਰ ਦੇ ਵਿੱਚ। ਜੇ ਪੈਲੀਆਂ ਦੋ ਦੋ ਪੰਜ ਪੰਜ ਹਜ਼ਾਰ ਦੇ ਵਿੱਚ ਲੋਕਾਂ ਦੀਆਂ ਪੱਕੀਆਂ ਕੀਤੀਆਂ ਜਿਹੜੀਆਂ ਕੱਚੀਆਂ ਸੀ। ਫੇਰ ਬਾਰਡਰ ਏਰੀਆ ਜਿੰਨਾ ਸੀ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਬੀਜੇਪੀ ਪਾਰਟੀ ਦੇ ਵਿੱਚ ਹੁੰਦਿਆਂ ਸਭ ਤੋਂ ਪਹਿਲਾਂ ਇਹਨਾਂ ਹਾਂ ਦਾ ਨਾਅਰਾ ਮਾਰਿਆ ਸੀ ਸਾਡੇ ਕਿਸਾਨ ਤੇ ਮਜ਼ਦੂਰਾਂ ਦੇ ਹੱਕ 'ਚ, ਤੇ ਇਹਨਾਂ ਦੀ ਪਾਰਟੀ ਨੇ ਇਹਨਾਂ ਨੂੰ ਪਾਰਟੀ 'ਚੋਂ ਕੱਢ ਦਿੱਤਾ ਕਿ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋਏ ਹੋ। ਪਰ ਇਹਨਾਂ ਨੇ ਮੁੜ ਕੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਕੇ ਉਹਦੇ ਵਿੱਚ ਸ਼ਾਮਲ ਹੋ ਕੇ ਅੱਜ ਸਾਡੇ ਇੱਥੋਂ ਮੈਂਬਰ ਪਾਰਲੀਮੈਂਟ ਨੇ। ਮੈਂ ਬਾਦਲ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਉਮੀਦਵਾਰ ਸਾਨੂੰ ਦਿੱਤਾ ਇੱਥੋਂ ਅੰਮ੍ਰਿਤਸਰ ਸ਼ਹਿਰ ਵਾਸਤੇ। ਹਰ ਬੱਚਾ ਬੱਚਾ ਪਿੰਡਾਂ ਦਾ ਇਹਨਾਂ ਨੂੰ ਜਾਣਦਾ ਇਹਨਾਂ ਦੇ ਨਾਂ ਤੋਂ, ਕਿਉਂਕਿ ਇਹਨਾਂ ਦੇ ਕੰਮ ਬੋਲਦੇ ਆ। ਇਹਨਾਂ ਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਪੈਂਦੀ ਕਿ ਅਨੀਲ ਜੋਸ਼ੀ ਕੌਣ ਆ। ਤੇ ਜਿਹੜੇ ਦਿੱਲੀਓਂ ਆ ਗਏ ਆ, ਉਹਨਾਂ ਦਾ ਲੋਕਾਂ ਨੂੰ ਦੱਸਣਾ ਪੈਂਦਾ ਜੀ ਆ ਫਲਾਣਾ ਜੀ, ਆ ਢਿਮਕਣਾ ਜੀ ਆਇਆ ਆ। ਇਸ ਕਰਕੇ ਭਰਾਓ, ਇਹ ਤੇ ਤੁਹਾਡੇ ਪਰਿਵਾਰਕ ਮੈਂਬਰ ਆ। ਜਦੋਂ ਮਰਜ਼ੀ ਤੁਸੀਂ ਅੰਮ੍ਰਿਤਸਰ ਜਾਓ, ਚਾਹੇ ਮਜੀਠੀਆ ਸਾਹਿਬ ਦੀ ਬਾਂਹ ਫੜ ਲਓ, ਜਦੋਂ ਮਰਜ਼ੀ ਜੋਸ਼ੀ ਸਾਹਿਬ ਦੀ ਫੜ ਸਕਦੇ ਹੋ, ਦਾਸ ਤੁਹਾਡੇ ਕੋਲ ਹਾਜ਼ਰ ਆ। ਕਿੰਨੇ ਭੈਣ ਭਰਾ ਸੀ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਤੁਸੀਂ ਤਗੜੇ ਹੋ ਕੇ ਅੱਜ ਇੱਥੇ ਪਹੁੰਚੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਵੇਖ ਰਿਹਾ ਪੰਡਾਲ ਦੇ ਵਿੱਚ ਕੱਲੇ ਕੱਲੇ ਸਰਪੰਚ, ਪੰਚ, ਜਿੰਨੇ ਵੀ ਮੋਤਬਰ ਬੈਠੇ, ਮੈਂ ਸਾਰਿਆਂ ਨੂੰ ਮਿਲਿਆ ਤੇ ਮੈਂ ਝਾਤੀ ਮਾਰੀ। ਕੋਈ ਇਹ ਨਾ ਸੋਚਿਓ ਕਿ ਸਟੇਜ ਤੇ ਕੋਈ ਜ਼ਿਆਦਾ ਬੈਠਾ ਜਾਂ ਥੱਲੇ ਬੈਠਾ, ਤੁਸੀਂ ਮੇਰੇ ਦਿਲ ਦੇ ਵਿੱਚ ਜੋ ਮੈਨੂੰ ਸਾਰੇ ਹੀ ਦੇਖ ਰਹੇ। ਤੁਹਾਡੀ ਸਾਰਿਆਂ ਦੀ ਇੱਥੇ ਆਇਆਂ ਦੀ ਜਿਹੜੀ ਆ ਹਾਜ਼ਰੀ ਜਿਹੜੀ ਆ ਉਹ ਮੈਂ ਲਵਾਈ ਆ ਤੇ ਲੱਗ ਰਹੀ ਆ। ਤੇ ਸਾਡੇ ਸਾਡਾ ਤੋਤਾ ਵੀਰ।
ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਮੇਰੇ ਸਤਿਕਾਰਯੋਗ ਵੱਡੇ ਵੀਰ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਅਨੀਲ ਜੋਸ਼ੀ ਜੀ, ਸਟੇਜ ਤੇ ਵਿਰਾਜਮਾਨ, ਜੇ ਇਜਾਜ਼ਤ ਦੇ ਦਿਓ ਜੀ ਸਾਰੀ ਸਤਿਕਾਰਯੋਗ ਲੀਡਰਸ਼ਿਪ ਕਹਿ ਕੇ ਸਾਰ ਦਿਆਂ, ਨਹੀਂ ਤਾਂ ਮੈਨੂੰ ਨਾਂ ਲੈਂਦਿਆਂ ਨੂੰ ਸਮਾਂ ਬੜਾ ਲੱਗ ਜਾਣਾ। ਸਾਰੀ ਸਮੁੱਚੀ ਸਟੇਜ ਤੇ ਬੈਠੀ ਲੀਡਰਸ਼ਿਪ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਹੁਣ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜੋਧ ਸਿੰਘ ਜੀ ਸਮਰਾ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਦਲ ਸਾਹਿਬ, ਸ਼ਾਇਦ ਤੁਹਾਨੂੰ ਨਾ ਅੱਜ ਦੀ ਜੁਆਇਨਿੰਗ ਦੀ ਅਹਿਮੀਅਤ ਨਹੀਂ ਸ਼ਾਇਦ ਹਾਲੇ ਸਮਝ ਆਈ ਹੈ। ਤੁਸੀਂ ਵੇਖੋ, ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ, ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜੁਆਇਨਿੰਗ ਹੋਣ ਲੱਗੀ ਹੈ, ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ, ਕਿਉਂਕਿ ਇਹ ਛੋਟੀ ਮੋਟੀ ਜੁਆਇਨਿੰਗ ਨਹੀਂ, ਵਜ਼ੀਰ ਹੈ। ਹਾਂਜੀ, ਹੱਥ ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਤਲੂਗਾ। ਤੁਸੀਂ ਇਹ ਵੇਖੋ, ਉਹ ਮੌਕੇ ਦਾ ਵਜ਼ੀਰ, ਢਾਈ ਸਾਲ ਹਲੇ ਸਰਕਾਰ ਰਹਿੰਦੀ ਹੈ, ਅਜਨਾਲਾ ਹਲਕਾ ਉਹਦਾ ਆਪਣਾ ਹਲਕਾ, ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜੁਆਇਨਿੰਗ ਕਰਾ ਦੇਵੇ, ਇਹ ਕਦੇ ਛੋਟੀ ਮੋਟੀ ਗੱਲ ਨਾ ਸਮਝ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ, ਇਹਨਾਂ ਵੇਖੋ, ਇਹਨਾਂ ਨੂੰ ਇਹ ਵੀ ਪਤਾ ਅੱਜ ਦੀ ਜੁਆਇਨਿੰਗ ਤੋਂ ਬਾਅਦ ਮੈਨੂੰ ਕਿਉਂਕਿ ਮਿਲੇ ਸੀ, ਮੈਨੂੰ ਕਹਿ ਕੇ ਗਏ ਕਿ ਸਾਨੂੰ ਪਤਾ ਕਿ ਸਾਡੇ ਤੇ ਪਰਚੇ ਵੀ ਹੋਣੇ ਆ। ਕੱਲ ਤੱਕ ਇਹ ਚੰਗੇ ਸਨ, ਅੱਜ ਤੋਂ ਬਾਅਦ ਇਹਨਾਂ 'ਚ ਨੁਕਸ ਹੀ ਨੁਕਸ ਲੱਭਣੇ ਆ। ਕੱਲ ਤੱਕ ਇਹ ਮੰਤਰੀ ਦੀ ਗੱਡੀ 'ਚ ਸਨ ਤੇ ਅੱਜ ਤੋਂ ਬਾਅਦ ਇਹਨਾਂ 'ਚ ਹਰ ਤਰੀਕੇ ਦੀ ਇਹਨਾਂ ਦੀ ਇਨਕੁਆਇਰੀ ਵੀ ਖੁੱਲ ਜਾਣੀ ਆ। ਮਗਰ ਅੱਜ ਹੱਕ ਹੱਕ ਸੱਚ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ, ਬਾਰਡਰ ਇਲਾਕੇ ਦੀ ਤਰੱਕੀ ਵਾਸਤੇ, ਕਿਸਾਨ ਭਰਾਵਾਂ ਤੇ ਖੇਤ ਮਜ਼ਦੂਰਾਂ ਦੇ ਹੱਕ ਵਾਸਤੇ, ਮੁਲਾਜ਼ਮ, ਵਪਾਰੀ, ਅੱਜ ਹਰ ਉਸ ਵਰਗ ਵਾਸਤੇ ਜਿਹੜਾ ਇਸ ਸਰਕਾਰ ਤੋਂ ਆਹਤ ਹੈ, ਉਹਨਾਂ ਦੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਅੱਜ ਇਹਨਾਂ ਨੇ ਆਪ ਦੀ ਸਿਆਸੀ ਜਿਹੜੀ ਤੁਸੀਂ ਕਹਿ ਲਓ ਹੋਂਦ ਕਹਿ ਲਓ ਜਾਂ ਪਛਾਣ ਅੱਜ ਦਾਅ ਤੇ ਲਾ ਗਈ। ਆਮ ਤੌਰ ਤੇ ਤੁਸੀਂ ਕਿਸੇ ਨਗਰ 'ਚ ਚਲੇ ਜਾਓ ਨਾ, ਤੇ ਉਹ ਕਹਿੰਦਾ ਕੋਈ ਨਾ ਵੋਟ ਤੈਨੂੰ ਪਾ ਦਿਆਂਗੇ, ਸਾਲ ਹਲੇ ਹੈਗਾ, ਤਿੰਨ ਸਾਲ ਰਹਿੰਦੇ ਆ, ਕੱਢ ਲੈਣ ਦੇ ਸਮਾਂ ਹੀ ਕਹਿੰਦੇ ਆ ਨਾ। ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਰਮਨ ਪਿਆਰੇ ਲੀਡਰ, ਪੰਜਾਬ ਦੇ ਹੱਕਾਂ ਵਾਸਤੇ ਲੱਤ ਲਾਉਣ ਵਾਲੇ ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਸਾਡੇ ਇਸ ਹਲਕੇ ਦੇ ਇੰਚਾਰਜ ਜੋਧ ਸਿੰਘ ਸਮਰਾ ਜੀ, ਜਿਨ੍ਹਾਂ ਨੇ ਆਪਣੀ ਮਿਹਨਤ ਦਾ ਅੱਜ ਲੋਹਾ ਮਨਵਾਇਆ, ਆਪਣੇ ਪਿਆਰ, ਆਪਣੇ ਕੰਮ, ਆਪਣਾ ਸਤਿਕਾਰ ਦੇਣ ਦੀ ਜਿਹੜੀ ਇਹਨਾਂ ਦੀ ਸ਼ੈਲੀ ਆ, ਉਹਦੇ ਕਰਕੇ ਸੱਤਾਧਾਰੀ ਇਹ ਝੂਠੇ ਇਨਕਲਾਬੀ ਜਿਨ੍ਹਾਂ ਨੇ ਝੂਠ ਦੇ ਸਿਰ ਤੇ ਵੱਡੇ ਵੱਡੇ ਮਹਿਲ ਸਿਰਜੇ ਸੀ, ਉਹਨਾਂ ਨੂੰ ਮਹਿਲਾਂ ਨੂੰ ਛੱਡ ਕੇ ਇਹਨਾਂ ਦੇ ਪਿਆਰ ਕਰਕੇ ਅੱਜ ਸੈਂਕੜੇ ਦੀ ਗਿਣਤੀ ਦੇ ਵਿੱਚ ਇਸ ਵੇਲੇ ਢਾਈ ਸਾਲ ਹਾਲੇ ਸਰਕਾਰ ਬਾਕੀ ਆ। ਬੜਾ ਔਖੇ ਜੋਧ ਸਿੰਘ ਸ਼ਰਮਾ ਸਮਰਾ ਜੀ ਦਾ, ਇਹਨਾਂ ਦੀ ਲਿਆਕਤ ਆ, ਇਹਨਾਂ ਦਾ ਪਿਆਰ ਆ। ਮੇਰੇ ਵੀਰੋ, ਥੋੜਾ ਜਿਹਾ ਹੋਰ ਬਹਿ ਜਾਓ, ਮੈਂ ਪੰਜ ਸੱਤ ਮਿੰਟ ਬੋਲਣਾ। ਜੇ ਤੁਸੀਂ ਮੈਨੂੰ ਬੋਲਦੇ ਨੂੰ ਨਹੀਂ ਸੁਣੋਗੇ ਤੇ ਫਿਰ ਮੇਰੇ ਕੋਲ ਤਾਕਤ ਕਿੱਥੋਂ ਆਊਗੀ ਤੁਹਾਡੇ ਕੰਮਾਂ ਦੀ? ਮਜੀਠੀਆ ਸਾਹਿਬ ਨੇ ਤੇ ਕਿਹਾ ਵੀ ਜਾ ਕੇ ਧਰਨਾ ਲਾ ਦੇ, ਤੇ ਮੈਂ ਕਿਹਾ ਮੈਨੂੰ ਚੇਤਾ ਆ ਗਿਆ ਸਿਮਰਨਜੀਤ ਸਿੰਘ ਮਾਨ ਦਾ। ਮੈਂ ਕਿਹਾ ਉਹਦੇ ਵਾਂਗੂ ਕਿਰਪਾਨ ਫੜ ਕੇ ਬਾਹਰ ਹੀ ਨਾ ਬਹਿ ਜਾ ਵੀ ਜਿੰਨਾ ਚਿਰ ਮਸਲਾ ਨਹੀਂ ਹੱਲ ਕਰਦੇ ਨਾ ਮੈਂ ਕਿਸੇ ਨੂੰ ਅੰਦਰ ਜਾਣ ਦੇਣਾ ਤੇ ਨਾ ਬਾਹਰ ਆਉਣ ਦੇਣਾ। ਹਿਸਾਬ ਕਿਤਾਬ ਮੇਰਾ ਇਸ ਤਰ੍ਹਾਂ ਦਾ ਹੀ ਆ। ਹੈ ਮੈਂ ਪੇਂਡੂ ਆ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਚਰੀਆਂ ਗਾਚੇ ਕੁਤਰੇ ਆ, ਪੰਡਾਂ ਦੀਆਂ ਪੰਡਾਂ, ਦਸ ਬਾਰਾਂ ਡੰਗਰ ਸੀ, ਟੋਕਾ ਹੱਥ ਵਾਲਾ ਹੀ ਸੀ।
ਅਠਾਰਾਂ ਵੀਹ ਕਿੱਲਿਆਂ ਦੀ ਵਾਹੀ ਸੀ, ਪੱਠੇ ਵੱਢੇ, ਭਰੀਆਂ ਢੋਈਆਂ, ਗਾਹੀਆਂ ਕਣਕਾਂ। ਮੇਰਾ ਖਿਆਲ ਬਹੁਤ ਘੱਟ ਬੰਦੇ ਹੋਣੇ ਹਾਲੇ ਵੀ ਜਿਨ੍ਹਾਂ ਨੂੰ ਇਹ ਪਤਾ ਵੀ ਟੋਈਆਂ ਤੇ ਸੌਣਾ ਪੈਂਦਾ ਸੀ ਝੋਨਾ ਝੜਦਿਆਂ, ਜਦੋਂ ਲੇਟ ਹੋ ਜਾਂਦੇ। ਪਛਤਾਉਣਾ ਨਹੀਂ ਪਊਗਾ ਤੁਹਾਨੂੰ, ਤੁਹਾਨੂੰ ਪਛਤਾਵਾ ਨਹੀਂ ਹੋਊਗਾ ਇਸ ਸੇਵਾਦਾਰ ਨੂੰ ਵੋਟ ਪਾ ਕੇ। ਨਾ ਕਦੀ ਪਿੱਠ ਲੱਗਣ ਦਿੱਤੀ ਆ ਤੇ ਨਾ ਕਦੀ ਪਿੱਠ ਵਿਖਾਈ ਆ। ਪਤਾ ਸੁਖਬੀਰ ਜੀ ਨੂੰ, ਬਿਕਰਮ ਜੀ ਨੂੰ, ਸਰਕਾਰ 'ਚ ਰਿਹਾ ਇਹਨਾਂ ਨਾਲ ਦਸ ਸਾਲ, ਦਸ ਸਾਲ ਕੰਮ ਕੀਤਾ, ਰਾਤ ਦਿਨ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ ਤੇ ਜਿਹੜਾ ਕੰਮ ਲੈ ਕੇ ਜਾਂਦੇ ਸੀ ਸਰਕਾਰ ਕੋਲ, ਬਾਦਲ ਸਾਹਿਬ ਕੋਲ, ਸੁਖਬੀਰ ਜੀ ਕੋਲ, ਪਬਲਿਕ ਦਾ ਲੈ ਕੇ ਜਾਂਦੇ ਸੀ, ਕਦੀ ਪਰਸਨਲ ਨਹੀਂ ਲੈ ਕੇ ਤੇ ਸਿਰੇ ਲਾ ਕੇ ਆਉਂਦਾ ਸੀ। ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਤੁਹਾਡਾ ਵਕੀਲ ਬਣ ਕੇ ਤੁਹਾਡੀ ਲੱਤ ਲਾਉਂਗਾ, ਤੁਹਾਡੇ ਵਾਸਤੇ ਜਿਹੜੀ ਲੱਤ ਲਾਉਂਗਾ ਸਿਰੇ ਲਾ ਕੇ ਲਿਆਉਂਗਾ, ਜਿਹੜਾ ਸਵਾਲ ਲਾਉਂਗਾ ਉਹਨੂੰ ਸਿਰੇ ਲਾ ਕੇ ਲਿਆਉਂਗਾ। ਨਹੀਂ ਤੇ ਮੈਂਬਰ ਪਾਰਲੀਮੈਂਟ ਪਤਾ ਕੀ ਕਹਿੰਦੇ ਆ, ਅਚੀਵਮੈਂਟ ਕੀ ਕਹਿੰਦੇ ਆ, ਇੰਨੇ ਸਵਾਲ ਲਾਏ ਜੀ। ਇਹ ਸਵਾਲ ਲਾਉਣਾ ਅਚੀਵਮੈਂਟ ਨਹੀਂਗਾ, ਸਵਾਲ ਲਾ ਕੇ ਹੱਲ ਕਿੰਨੇ ਕਰਾਏ ਆ, ਅਸ਼ੋਰੈਂਸ ਕਿੰਨਿਆਂ ਦੀ ਲਈ ਆ, ਟਾਈਮ ਬਾਉਂਡ ਅਸ਼ੋਰੈਂਸ ਲੈ ਕੇ ਸਿਰੇ ਕਿਹੜਾ ਲਾਇਆ ਤੇ ਫਿਜ਼ੀਕਲੀ ਧਰਾਤਲ ਤੇ ਦਿਸਦਾ ਕੀ ਆ, ਇਹ ਕਿਸੇ ਦਾ ਕੋਈ ਕੰਮ ਨਹੀਂ। ਇਸ ਕਰਕੇ ਤੁਹਾਡਾ ਧੰਨਵਾਦ ਕਰਦਾ। ਇੰਨੀ ਗਰਮੀ 'ਚ ਇੰਨੇ ਲੰਬੇ ਚਿਰ ਤੋਂ ਤੁਸੀਂ ਬੈਠੇ ਜੇ, ਤੁਹਾਡਾ ਇਹ ਇਰਾਦਾ, ਤੁਹਾਡਾ ਇਹ ਪੱਕਾ ਇਰਾਦਾ ਦੱਸਦਾ ਕਿ ਇਹ ਫਤਿਹ ਆਪਾਂ ਕਰ ਚੁੱਕੇ ਹਾਂ, ਬਸ ਬਹਿਣਾ ਨਹੀਂ। ਇਹ ਵੀਹ ਦਿਨ ਤੁਸੀਂ ਦੇ ਦਿਓ, ਪੰਜ ਸਾਲ ਹੈ ਤੁਹਾਡਾ ਸੇਵਾਦਾਰ ਤੁਹਾਡੀ ਫੋਨ ਕਾਲ ਤੇ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਕਹਿੰਦਾ ਨਾ, ਭਾਵੇਂ ਮੇਰੀ ਬੇਟੀ ਦਾ ਵਿਆਹ, ਮੈਂ ਨਹੀਂ ਪਰੋਲ ਲੈਣੀ, ਨਾ ਨਾ ਮੈਂ ਜ਼ਮਾਨਤ ਤੇ ਆਉਂਗਾ। ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ, ਅਸੀਂ ਕੋਈ ਡਰਦੇ ਨਹੀਂ ਤੁਹਾਨੂੰ। ਆ ਹੈ ਅਕਾਲੀ ਦਲ ਦਾ ਇਤਿਹਾਸ। ਨਾ ਅਸੀਂ ਕਿਤੇ ਅਕਾਲੀ ਦਲ ਨੇ ਨਹੀਂ ਕਿਹਾ ਵਰਕਰ ਨੇ ਸਾਨੂੰ ਜੇਲ੍ਹ ਤੋਂ ਛੱਡਿਆ ਜਾਏ। ਆਪਣੇ ਅਕਾਲੀ ਵਰਕਰ ਜਿੱਥੇ ਵੀ ਮੋਰਚਾ ਲੱਗਦਾ ਸੀ ਹੱਸ ਕੇ ਜਾਂਦੇ ਸੀ। ਆਹੀ ਸੀ ਵੱਡੀ ਤਾਕਤ ਆਪਣੀ ਕੌਮ ਦੀ। ਪਰ ਕਈ ਲੋਕ ਆ ਜਾਂਦੇ, ਕੌਮ ਨੂੰ ਕਮਜ਼ੋਰ ਕਰਨਾ, ਕੌਮ ਨੂੰ ਕਰਨਾ। ਜਦੋਂ ਕੰਮ ਆਪਾਂ ਉਦੋਂ ਪਛਾਣਦੇ ਨਹੀਂ, ਪਰ ਜਦੋਂ ਨੁਕਸਾਨ ਹੋ ਜਾਂਦਾ ਫਿਰ ਬਾਅਦ ਚ ਕਹਿੰਦੇ ਓ ਹੋ ਹੋ, ਕਿੰਨੀ ਦੇਰ ਤੁਸੀਂ ਇਹ ਜਿਹਾ ਨੁਕਸਾਨ ਆਪਣਾ ਕਰਾਈ ਜਾਓਗੇ। ਦੇਖੋ, ਅਕਾਲੀ ਦਲ ਨੂੰ ਬਣਾਇਆ ਕੌਮ ਨੇ ਬਣਾਇਆ। ਇੱਕ ਸੌ ਤਿੰਨ ਸਾਲ ਪਹਿਲੇ ਗੁਰੂ ਘਰਾਂ ਤੇ ਮਹੰਤਾਂ ਦਾ ਕਾਬਜ਼ ਸੀ, ਕਬਜ਼ੇ ਸੀ। ਉਹ ਮਹੰਤ ਐ ਜੇ ਬੁਰੀਆਂ ਹਰਕਤਾਂ ਕਰਦੇ ਸੀ, ਬੇਅਦਬੀਆਂ ਕਰਦੇ ਸੀ, ਤੇ ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਉੱਥੋਂ ਕੱਢਿਆ। ਕਮੇਟੀ ਬਣਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਦੋਂ ਕਮੇਟੀ ਬਣਾਈ, ਦੇਖੋ ਕਿੰਨੀ ਸਿਆਣਪ ਸੀ ਹੁਣ ਆਪਣੇ ਬਜ਼ੁਰਗਾਂ ਦੇ ਉਦੋਂ। ਉਹਨਾਂ ਨੇ ਉਦੋਂ ਹੀ ਸੋਚ ਲਿਆ ਕਿ ਅੱਜ ਅਸੀਂ ਜੇਲ੍ਹਾਂ ਭਰੀਆਂ, ਕਿਸਾਨਾਂ ਦੀ ਲੜਾਈ ਲੜੀ ਹੈ, ਗਰੀਬ ਦੀ ਲੜਾਈ ਲੜੀ ਹੈ, ਖਾਲਸਾ ਪੰਥ ਦੀ ਲੜਾਈ ਲੜੀ ਹੈ, ਪੰਜਾਬ ਦੀ ਲੜਾਈ ਲੜੀ ਹੈ। ਦੂਜੀਆਂ ਦੱਸ ਦੋ ਕਿਹੜੀ ਪਾਰਟੀ ਲੜਦੀ ਹੈ? ਪਰ ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਇਸ ਕਰਕੇ ਬੇਨਤੀ ਹੈ, ਆ ਜਿਹੜੀ ਲੜਾਈ ਹੈ ਤੁਹਾਡੀ ਆਪਣੀ ਪੰਜਾਬ ਦੀ, ਖਾਲਸਾ ਪੰਥ ਤੁਹਾਡੀ ਲੜਾਈ ਹੈ। ਇੱਕ ਪਾਸੇ ਤੁਸੀਂ ਹੋ, ਪੰਜਾਬ ਹੈ, ਪੰਜਾਬ ਦੀ ਕਿਸਾਨੀ ਹੈ, ਪੰਜਾਬ ਦੇ ਪੰਜਾਬੀ ਹੈ, ਪੰਜਾਬ ਦੇ ਗਰੀਬ ਹੈ, ਕਿਸਾਨ ਹੈ, ਮਜ਼ਦੂਰ ਹੈ, ਵਪਾਰੀ ਹੈ, ਦੂਜੇ ਪਾਸੇ ਦਿੱਲੀ ਵਾਲੇ ਹੈ। ਆਓ ਫੈਸਲਾ ਕਰ ਲਓ, ਜਿਵੇਂ ਇਹਨਾਂ ਦਿੱਲੀ ਵਾਲੇ ਸਰਕਾਰ ਨੇ ਬਾਰਡਰ ਸੀਲ ਕਰਤਾ, ਉਵੇਂ ਫੈਸਲਾ ਕਰ ਲਓ, ਪਹਿਲੀ ਜੂਨ ਨੂੰ ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਫੈਸਲਾ ਕਰ ਲਓ ਕਿ ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਦੇਣੀ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਦੇਣੀ ਹੈ। ਤੇ ਮੈਂ ਤੁਹਾਨੂੰ ਕਹਿ ਸਕਦਾ ਜੋਸ਼ੀ ਜੀ ਇੱਕ ਵਧੀਆ ਇਨਸਾਨ ਹੈ, ਦਲੇਰ ਹੈ, ਹਿੰਮਤੀ ਹੈ, ਇਹਨਾਂ ਦੇ ਦਿਲ 'ਚ ਜਜ਼ਬਾ ਹੈ, ਮੇਰੇ ਨਾਲ ਮੰਤਰੀ ਰਹੇ ਹੈ। ਤੇ ਮੈਂ ਦੇਖਿਆ ਪਟਿ ਅੰਮ੍ਰਿਤਸਰ ਵਿੱਚ, ਜਿਵੇਂ ਅਸੀਂ ਅੰਮ੍ਰਿਤਸਰ ਦੀ ਪਲੈਨਿੰਗ ਕਰਦੇ ਸੀ, ਮੇਰੇ ਨਾਲ ਹੁੰਦੇ ਸੀ, ਆ ਸਾਰੀ ਪਲੈਨਿੰਗ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਦੇਖੋ ਕਿੰਨੇ ਕੰਮ ਕਰਾਏ ਹੈ। ਉਹ ਮਜੀਠੀਆ ਸਾਹਿਬ ਬੈਠੇ ਹੈ, ਅਸੀਂ ਇਕੱਠੇ ਇੱਕ ਟੀਮ ਹੈ। ਤੇ ਮੈਂ ਬੇਨਤੀ ਕਰਦਾ, ਏਜੰਸੀਆਂ ਦੇ ਗੱਲਾਂ 'ਚ ਆ ਗਏ, ਉਹਨਾਂ ਦੀਆਂ ਪਾਰਟੀਆਂ ਦੀ ਗੱਲਾਂ 'ਚ ਆ ਗਏ, ਜੇ ਨੁਕਸਾਨ ਕਰਾਤਾ ਨੁਕਸਾਨ ਤੁਹਾਡਾ ਹੋ ਜਾਣਾ, ਫਿਰ ਭੁਗਤਣਾ ਵੀ ਆਪਾਂ ਨੂੰ ਪੈਣਾ। ਮੈਂ ਤੁਹਾਨੂੰ ਅੱਜ ਦੱਸਾਂ, ਫਿਰ ਬਾਅਦ ਚ ਨਾ ਕਿਹੋ ਕਿ ਕੀ ਹੋ ਗਿਆ ਆਪਣੇ ਪੰਜਾਬ ਨੂੰ। ਜੋਧਾ ਜੀ ਕਿੱਥੇ ਹੈ? ਇਹਦੀ ਗਰੰਟੀ ਤਾਂ ਮੈਂ ਦਿੰਦਾ। ਦੇਖੋ ਸਮਰਾ ਸਾਹਿਬ ਨਰ ਬੰਦੇ ਆ, ਵਫਾਦਾਰ, ਕਿੱਲ ਵਾਂਗੂ ਖੜੇ ਆ। ਐ ਜਿਹੇ ਲੋਕ ਚਾਹੀਦੇ ਆ। ਕਈ ਐ ਜਿਹੀਆਂ ਅੱਜ ਕੱਲ੍ਹ ਤਿਤਲੀਆਂ ਜਿਹੜੇ ਜਿੱਥੇ ਫੁੱਲ ਦਿਖ ਜਾਂਦਾ ਉੱਥੇ ਜਾ ਕੇ ਬਹਿ ਜਾਂਦੀਆਂ। ਅੱਜ ਕੱਲ੍ਹ ਪਤਾ ਹੀ ਲੱਗਦਾ, ਮੈਂ ਸਵੇਰੇ ਦੇਖਦਾ ਅੱਜ ਕੌਣ ਗਿਆ ਉੱਡ ਕੇ, ਕਿਸੇ ਪਾਰਟੀ ਦਾ ਕੋਈ ਪਤਾ ਨਹੀਂ ਕਿਹੜਾ ਉੱਡ ਕੇ ਕਿੱਥੇ ਬਹਿ ਜਾਂਦਾ। ਉਹ ਸ਼ੇਰ ਉਹੀ ਹੁੰਦੇ ਆ ਜਿਹੜੇ ਡਟ ਕੇ ਖੜੇ ਰਹਿੰਦੇ ਆ। ਆਹੀ ਇਤਿਹਾਸ ਅਕਾਲੀ ਦਲ ਦਾ ਹੈ। ਸਾਡੇ ਵਾਸਤੇ ਨਾ ਕੋਈ ਸਰਕਾਰ ਜ਼ਰੂਰੀ ਹੈ, ਨਾ ਸਾਡੇ ਵਾਸਤੇ ਕੋਈ ਗਨਮੈਨ ਜ਼ਰੂਰੀ ਹੈ, ਸਾਡੇ ਵਾਸਤੇ ਪੰਜਾਬ ਦੀ ਜਨਤਾ ਤੇ ਖਾਲਸਾ ਪੰਥ ਜ਼ਰੂਰੀ ਹੈ ਤੇ ਉਹਨਾਂ ਦੀ ਚੜ੍ਹਦੀ ਕਲਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।